ਨੇ ਸਿੱਧਾ ਘੋੜਿਆਂ ਦੇ ਤਬੇਲੇ ਦੇ ਅੰਦਰ ਆਪ ਨਹੀਂ ਵੜਨਾ, ਘੋੜਿਆਂ ਦੇ ਕਮਰਿਆਂ 'ਚ ਨਹੀਂ ਜਾਣਾ, ਪੰਜਾਬ ਸ਼ਿੰਗਾਰ ਦੇ ਕਮਰੇ ਅੰਦਰ ਐਂਟਰ ਨਹੀਂ ਹੋਣਾ।
ਹੂੰ।
ਘੋੜਾ ਅਸੀਂ ਬਾਹਰ ਲੈ ਕੇ ਆਵਾਂਗੇ। ਸਾਡੀ ਹੱਥ ਬੰਨ੍ਹ ਕੇ ਬੇਨਤੀ, ਇਹਦਾ ਕਾਰਨ ਇਹ ਆ, ਪੈਰਾਂ ਨਾਲ ਵਾਇਰਸ ਜਾਂਦਾ ਅੰਦਰ। ਉਹ ਸਾਡੇ ਦੋ ਤਿੰਨ ਘੋੜੀਆਂ ਦੇ ਖੁਰਕ ਪੈ ਗਈ, ਉਹ ਅਸੀਂ ਡਾਕਟਰ ਨੂੰ ਚੈੱਕ ਕਰਾਇਆ, ਉਹ ਕਹਿੰਦਾ ਕੋਈ ਕੁੱਤਿਆਂ ਕੱਤਿਆਂ ਵਾਲਾ ਬੰਦਾ ਜਾਂ ਹੁਣ ਸੱਤ ਅੱਠ ਸੌ ਬੰਦਾ ਆਉਂਦਾ, ਖਬਰ ਹੈ ਕੋਈ ਮੱਝਾਂ ਗਾਂ ਵਾਲਾ, ਉਹ ਕਹਿੰਦਾ ਵਾਇਰਸ ਆ ਗਿਆ, ਅਲਰਜੀ ਹੋ ਗਈ।
ਹੂੰ। ਜੀ, ਜੀ, ਜੀ।
ਇਸ ਕਰਕੇ ਹੱਥ ਬੰਨ੍ਹ ਕੇ ਘੋੜਾ ਹੀ ਬਾਹਰ ਲੈ ਕੇ ਆਵਾਂਗੇ। ਹੁਣ ਤੁਸੀਂ ਮਾਤਾ ਜੀ ਨਾਲ ਗੱਲ ਕਰੋ।
ਜੀ, ਮਾਤਾ ਜੀ, ਅ, ਕੀ ਕਹਿੰਦੇ ਹੋ ਪਿਆਰ ਨਾਲ ਤੁਸੀਂ ਗੁਰਵਿੰਦਰ ਸਿੰਘ ਨੂੰ?
ਤਾਂ ਗੁਰਵਿੰਦਰ ਬੇਟਾ ਹੀ ਕਹਿੰਦੀ ਹਾਂ ਮੈਂ ਤਾਂ।
ਜੀ।
ਹਾਂ, ਦੋ ਬੇਟੇ।
ਅੱਜ ਮਾਣ ਵੀ ਮਹਿਸੂਸ ਕਰਦੇ ਹੋ, ਅੱਜ ਪੂਰੇ ਦੁਨੀਆ ਜਾਣਦੀ ਹੈ, ਨਾਮ ਹੈ ਜੀ।
ਹਾਂ ਹਾਂ ਹਾਂ, ਦੁਨੀਆ ਜਾਣਦੇ, ਬਹੁਤ ਪਿਆਰ ਕਰਦੇ ਨੇ। ਉਹ ਵੀ ਮੇਰੇ ਪੁੱਤ ਨੇ ਜਿਹੜੇ ਪੰਜਾਬ ਦੇ ਵਿਚਾਰੇ ਪਿਆਰ ਕਰ ਰਹੇ ਨੇ ਮੇਰੇ ਬੇਟੇ ਨੂੰ।
ਜੀ।
ਉਹ ਵੀ ਪੁੱਤੇ ਨੇ ਆਪਣੇ ਸਾਰੇ।
ਮਾਤਾ ਜੀ, ਜਦੋਂ ਗੱਲ ਕਰਦੇ ਨੇ ਗੁਰਵਿੰਦਰ ਸਿੰਘ, ਜਦੋਂ ਗੱਲ ਕਰਦੇ ਨੇ, ਜਦੋਂ ਇੱਕ ਅ, ਅਫੀਮ ਦੀ ਗੱਲ ਆਉਂਦੀ ਹੈ, ਬਹੁਤ ਸਾਰੇ ਲੋਕ ਸਵਾਲ ਚੁੱਕਦੇ ਨੇ, ਬਹੁਤ ਸਾਰੇ ਪਿਆਰ ਵੀ ਦਿੰਦੇ ਨੇ, ਬਹੁਤ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ।
ਹੂੰ ਹੂੰ ਹਾਂ, ਪਿਆਰ ਵੀ ਦਿੰਦੇ ਨੇ।
ਇੱਕ ਮਾਂ ਦੇ ਤੌਰ 'ਤੇ ਤੁਸੀਂ ਕਿਵੇਂ ਦੇਖਦੇ ਹੁੰਦੇ ਹੋ ਉਸ ਗੱਲ ਨੂੰ?
ਉਹ ਤਾਂ ਹੁਣ ਇਹ ਕਿਹੜਾ ਝੂਠ ਬੋਲਦਾ ਕਰਦਾ, ਭੋਰਾ ਖਾਂਦਾ, ਇੰਨੀ ਖਾਂਦਾ ਵੀ ਨਹੀਂ, ਪਰ ਇਹਨੂੰ ਐਂ ਆ ਵੀ ਮੈਂ ਖਾਂਦਾ ਬਸ।
ਜੀ। ਜੀ। ਜੀ।
ਖਾਂਦਾ ਥੋੜ੍ਹੀ ਜਿਹੀ ਆ। ਇਹਦਾ ਖੂਨ ਵੀ ਗਾੜਾ, ਨਹੀਂ ਖਾਂਦਾ।
ਜੀ, ਜੀ।
ਛੱਡ ਛੱਡ ਵੀ ਦੇਖਿਆ, ਤਿੰਨ ਤਿੰਨ ਮਹੀਨੇ ਖਾਧੀ ਨਹੀਂ ਇਹ ਤਾਂ ਇਹਨੇ, ਚਾਰ ਚਾਰ ਮਹੀਨੇ ਵੀ ਨਹੀਂ ਖਾਧੀ।
ਜੀ। ਸ਼ੁਰੂਆਤ ਦੇ ਵਿੱਚ ਤੁਸੀਂ ਕਦੇ ਰੋਕਿਆ ਵੀ ਸੀ ਗੁਰਵਿੰਦਰ ਸਿੰਘ ਹੁਣਾਂ ਨੂੰ?
ਰੋਕਿਆ ਤਾਂ ਹੈਗਾ ਤੇ ਫਿਰ ਢਿੱਲਾ ਹੋ ਜਾਂਦਾ ਥੋੜ੍ਹਾ ਜਿਹਾ, ਤਾਂ ਖੂਨ ਪਹਿਲਾਂ ਤੋਂ ਗਾੜਾ, ਫਿਰ ਹੁਣ ਡਾਕਟਰਾਂ ਦੇ ਚੱਕਣਾ ਪੈਂਦਾ ਸੀ।
ਜੀ। ਜੀ।
ਕੈਸਟਰੋਲ ਵੱਧਦਾ।
ਜੀ।
ਹੂੰ ਹੁਣ ਵੀ ਗਾੜਾ ਫੀਮ ਖਾਨਾ, ਹੁਣ ਵੀ ਚੈੱਕ ਕਰਾ ਲਓ, ਹੁਣ ਵੀ ਗਾੜਾ,
ਖੂਨ ਤਾਂ ਇਹਦਾ ਗਾੜਾ, ਫਿਰ ਐਂ ਹੋਣ ਲੱਗ ਜਾਂਦਾ। ਹੁਣ ਵੀ ਗਾੜਾ ਖੂਨ ਤਾਂ ਇਹਦਾ।
ਜੀ, ਇਹ ਨੈਚੁਰਲੀ ਪਹਿਲਾਂ ਤੋਂ ਤੁਹਾਡੇ।
ਹੁਣ ਵੀ ਗਾੜਾ। ਪਹਿਲਾਂ ਜਾ ਪਹਿਲਾਂ ਬਾਹਲਾ ਸੀ, ਫੀਮ ਖਾਣ ਕਰਕੇ ਫਿਰ ਤਾਂ ਬਹੁਤ ਫਰਕ।
ਹੂੰ।
ਇਹ ਜੈਨੇਟਿਕ ਤਾਂ ਨਹੀਂ ਜਿਵੇਂ ਪਿ- ਪਿੱਛੇ ਪਰਿਵਾਰ ਦੇ ਵਿੱਚ ਹੋਰ ਕਿਸੇ ਦਾ ਹੁੰਦਾ?
ਹਾਂ, ਜੈਨੇਟਿਕ ਹੈਗਾ ਥੋੜਾ, ਇੰਨਾ ਨਹੀਂ, ਨਾਰਮਲ ਹੀ ਹੈ ਕੋਈ ਨਹੀਂ।
ਜੀ। ਜੀ, ਵਿਆਹ ਦੀ ਗੱਲ ਵੀ ਬਾਈ ਹੁਣੀ ਕਰਦੇ ਨੇ, ਲਵ ਮੈਰਿਜ ਕਰਵਾਉਣ ਦੀ ਅੱਜ, ਕਿਉਂਕਿ ਇੱਕ ਮਾਂ ਦੇ ਅੱਖਾਂ 'ਚ ਸੁਪਨੇ ਹੁੰਦੇ ਨੇ ਆਪਣੇ ਬੱਚਿਆਂ ਨੂੰ ਲੈ ਕੇ।
ਹਾਂ, ਹਰੇਕ ਨੂੰ ਚਾਅ ਹੁੰਦਾ ਮਾਂ ਨੂੰ ਤਾਂ।
ਕਿੰਨਾ ਕੁ ਚਾਅ ਆਇਆ ਮਾਂ ਨੂੰ ਅੱਜ ਦੁਬਾਰਾ?
ਹੂੰ, ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਚਾਅ ਆ।
ਕਿਉਂਕਿ ਜਦੋਂ ਪਹਿਲਾ ਵਿਆਹ ਸੀ ਉਸ ਵੇਲੇ ਕਿੰਨਾ ਕੁ ਚਾਅ ਸੀ?
ਬਹੁਤ ਜ਼ਿਆਦੇ ਤੀ ਉਦੋਂ ਵੀ ਚਾਅ, ਚਾਅ ਬਹੁਤ ਤੀ।
ਹੂੰ। ਹੂੰ।
ਬਸ ਹੁਣ ਐਂ ਪਤਾ ਨਹੀਂ ਤੀ ਵੀ ਇਹ ਗੱਲ ਬਣ ਜੂਗੀ।
ਹੂੰ। ਤੁਸੀਂ ਉਦੋਂ ਡੋ ਉਦੋਂ ਗੁਰਵਿੰਦਰ ਸਿੰਘ ਉਹਨਾਂ ਨੇ ਤੁਹਾਡੇ ਨਾਲ ਸਲਾਹ ਕੀਤੀ ਸੀਗੀ ਜਾਂ ਤੁਸੀਂ ਗੁਰਵਿੰਦਰ ਸਿੰਘ ਉਹਨਾਂ ਤੇ ਡੋਰ ਛੱਡਤੀ ਸੀ, ਭਾਈ ਕਰ ਲੈ ਕੋਈ ਗੱਲ ਨਹੀਂ?
ਤਾਂ ਪਿਆਰ ਬਥੇਰਾ ਕਰਿਆ। ਨਾ, ਉਹ ਆਪ ਹੀ ਆਏ ਸੀ ਉਰੇ।
ਹੂੰ।
ਆਏ ਸੀ ਬਸ, ਉਹ ਉਹਨਾਂ ਨੇ ਫੋਨ ਕਰ ਲਿਆ ਗੁਰਵਿੰਦਰ ਨੂੰ ਇਹਨੂੰ ਜਾ ਕੇ। ਇਹ ਕਹਿੰਦਾ ਮੰਮੀ ਵੀ ਜਿਹੜੀ ਕੱਲ੍ਹ ਆਏ ਤੇ ਵੀ ਉਹ ਰਿਸ਼ਤਾ ਕਰਨਾ।
ਹੂੰ।
ਜਦੋਂ ਮੈਂ ਕਿਹਾ ਕਰਾ ਲਾ, ਕੋਈ ਗੱਲ ਨਹੀਂ।
ਹੂੰ।
ਹਲੇ ਮੰਨਦਾ ਵੀ ਨਹੀਂ ਸੀ ਪਹਿਲਾਂ, ਮੈਂ ਹੀ ਕਹੀ ਗਈ ਵਿਆਹ ਕਰਾ ਲਾ ਗੁਰਵਿੰਦਰਾ, ਵਿਆਹ ਕਰਾ ਲਾ, ਮੈਂ ਨਹੀਂ ਖਹਿੜਾ ਛੱਡਿਆ।
ਮਾਤਾ ਜੀ ਕਹੀ ਗਏ।
ਤੁਹਾਡੇ ਨਾਲ ਕਿਹੋ ਜਿਹਾ ਵਰਤਾਵ ਸੀ ਉਸ ਕੁੜੀ ਦਾ?
ਹੁਣ ਵੀ ਕੁੜੀ ਦਾ ਕੋਈ ਵਧੀਆ ਤੀ ਐਨ, ਕੁੜੀ ਨੇ ਤਾਂ ਕੋਈ ਵਿਚਾਰੀ ਨੇ ਕਦੇ ਐਂ ਕੋਈ ਕਿਸ ਕਿਹਾ ਨਹੀਂ ਤੀ, ਐਂ ਮੰਮੀ ਜੀ ਮੰਮੀ ਜੀ ਕਰਦੀ, ਨਾ ਕਦੇ ਲੜੀ ਤੇ ਨਾ ਬੋਲੇ ਤੇ।
ਹੂੰ। ਹੂੰ। ਹੂੰ।
ਉਹਦੀ ਮਾਂ ਨੇ ਨਹੀਂ ਥੋੜ੍ਹਾ ਜਿਹਾ ਘਰ ਵਸਣ ਦਿੱਤਾ।
ਹੂੰ। ਸੰਜੋਗ ਦੀ ਵੀ ਗੱਲ ਆ ਜਾਂਦੀ ਮਾਤਾ ਜੀ, ਹੈ ਨਾ?
ਹਾਂ, ਸੰਜੋਗ ਦੀ ਆ ਜਾਂਦੀ ਆ,
ਨਹੀਂ, ਹਾਂ, ਸੰਯੋਗਾਂ ਦੀ ਲਾ ਲਓ ਬਸ।
ਹੈ ਨਾ ਜੀ?
ਸੰਜੋਗਾਂ ਦੀ ਲਾ।
ਗੁਰੂ ਰਾਮਦਾਸ ਅੱਗੇ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੈਂ ਵਿਚਾਲੇ ਰਹਿ ਗਈ ਗੱਲ। ਗੁਰੂ ਰਾਮਦਾਸ ਮੈਂ ਉੱਥੇ ਦੇਗ ਕਰਾਈ ਵਿਆਹ ਤੋਂ ਪਹਿਲਾਂ, ਜਦੋਂ ਫੈਸਲਾ ਲੈ ਲਿਆ ਵਿਆਹ ਕਰਾਉਣਾ ਮੈਂ ਜ਼ਿੰਦਗੀ ਦਾ, ਮੈਨੂੰ ਸੰਤ ਮਿੱਠੇ ਵਾਲੇ ਕਹਿੰਦੇ ਰਹੇ ਵਿਆਹ
ਹੂੰ।
ਹੂੰ।
ਕਰਾ ਕਰਾ। ਮੈਂ ਹਰਮਨ ਮੈਂ ਮੇਰਾ ਪਹਿਲਾਂ ਵਿਆਹ ਨਾ ਕਰਾਉਣ ਦਾ ਫੈਸਲਾ ਸੀ,
ਹਾਂ।
ਜੀ।
ਮੈਂ ਕਰਾਉਣਾ ਨਹੀਂ ਸੀ, ਪਰ ਮੈਂ ਹਰਿਮੰਦਰ ਸਾਹਿਬ ਗਿਆ, ਉੱਥੇ ਮੈਂ ਦੇਗ ਕਰਾਈ। ਉੱਥੇ ਜਿਹੜੇ ਹੁੰਦੇ ਨੇ ਆਪਣੇ ਹੈੱਡ ਗ੍ਰੰਥੀ ਸਾਹਿਬ, ਉਹਨਾਂ ਨੂੰ ਮੈਂ ਉਹ ਕਹਿੰਦੇ ਲਿਖ ਕੇ ਦੇ ਦਿਓ, ਮੈਂ ਲਿਖ ਕੇ ਦਿੱਤੀ ਉਹ Visiting card.
ਜੀ। ਜੀ।
ਜੀ।
ਉਹ ਉਹਤੇ ਲਿਖਿਆ ਸੀਗਾ, ਧੰਨ ਗੁਰੂ ਰਾਮਦਾਸ ਮਹਾਰਾਜ, ਆਪਣੇ ਪੁੱਤਰ ਗੁਰਵਿੰਦਰ ਸਿੰਘ ਨੂੰ ਜੇ ਤੁਸੀਂ ਗ੍ਰਸਤੀ ਜੀਵਨ ਵਿੱਚ ਲਿਆਉਣਾ ਚਾਹੁੰਦੇ ਹੋ ਤਾਂ ਇਸ ਦੇ ਸੰਜੋਗ ਤੁਸੀਂ ਆਪ ਲਿਖਣੇ, ਇਹ ਅੱਜ ਤੋਂ ਤੁਹਾਡੇ ਅੱਗੇ ਸਰੈਂਡਰ ਕਰਦਾ ਹੈ।
ਹੂੰ।
ਤਾਂ ਹੀ ਤਾਂ ਮੈਂ ਉਹਨਾਂ ਦਾ ਪਤਾ ਪਤਾ ਨਹੀਂ ਕਰਿਆ ਕਿਸੇ ਨੂੰ, ਪਤਾ ਨਹੀਂ ਕਰਿਆ ਮੈਂ ਉਹਨਾਂ ਦਾ ਵੀ ਉਹ ਕਹੇ ਜਿਹੇ ਨੇ, ਕਿਉਂਕਿ ਮੈਂ ਮਹਾਰਾਜ ਦੇ ਅੱਗੇ ਸਰੈਂਡਰ ਕਰਿਆ ਸੀ।
ਹੂੰ। ਹੂੰ।
ਮੈਂ ਸਮਝ ਗਿਆ, ਕਿਉਂਕਿ ਅਸੀਂ ਜਿੱਥੇ ਰਿਸ਼ਤਾ ਦੇਖਣ ਜਾ ਰਹੇ ਤੇ ਅਸੀਂ ਰਿਸ਼ਤਾ ਕਿਤੇ ਹੋਰ ਦੇਖਣ ਜਾ ਰਹੇ ਤੇ ਕੁੜੀ ਬਹੁਤ ਸੋਹਣੀ ਆ ਤੇ ਤਕੜੇ ਖਾਨਦਾਨ ਦੀ ਆ, ਇਹ ਘਰੋਂ ਗਰੀਬ ਸੀ ਤੇ ਸੋਹਣੀ ਘੱਟ ਸੀ।
ਹੂੰ। ਹੂੰ।
ਮੈਂ ਕਿਤੇ ਸਮਝ ਬੈਠਿਆ ਪਾਗਲ, ਮੇਰੇ ਦਿਮਾਗ 'ਚ ਇਹ ਆ ਗਈ ਵੀ ਗੁਰੂ ਰਾਮਦਾਸ ਮੇਰੀ ਪਰਖ ਲੈਂਦਾ ਵੀ ਸੋਹਣੀ ਦਿਖਾ ਕੇ ਅਮੀਰ ਦਿਖਾ ਕੇ ਇਹ ਗਰੀਬ ਨੇ, ਖਾਨੀ ਕਿੰਨੇ ਕੁ ਜ਼ਿਆਦਾ ਚੰਗੇ ਹੋਣਗੇ।
ਹੂੰ।
ਬਸ ਉਹ ਭੁਲੇਖੇ 'ਚ ਆ ਕੇ ਕਰਾ ਲਿਆ। ਚਲੋ ਦੇਣਾ ਲੈਣਾ ਲਾ ਲਓ, ਪਰ ਗੁਰੂ ਰਾਮਦਾਸ ਮਹਾਰਾਜ ਨੇ ਚਲੋ ਪਰਖ ਲੈ ਲਈ ਲਾ ਲਓ, ਪਰ ਉਹਨੂੰ ਲਾਂਭਾ ਨਹੀਂ ਮਾਰਿਆ, ਦੰਦ ਵੀ ਟੁੱਟ ਗਏ।
ਹੂੰ।
ਫਿਰ ਸੋਚੇ ਵੀ ਜਦ ਮੁਹੰਮਦ ਸਾਹਿਬ ਦੇ ਦੰਦ ਤੋੜ ਸਕਦੇ ਆ ਦੁਨੀਆ ਜਾਂ ਦੁਨੀਆ ਨਾ ਜੀ ਨਾ।
ਦੁਬਾਰਾ ਦੁਬਾਰਾ ਕਦੇ ਗੱਲ ਹੋਈ ਤੁਹਾਡੀ ਉਹਨਾਂ ਨਾਲ? ਹੂੰ।
ਉਹੀ ਤਾਂ ਹੈਰਾਨੀ ਦੀ ਗੱਲ ਆ ਵੀ ਕਹਿੰਦੇ ਨੇ ਵੀ ਜਦੋਂ ਇੱਕ ਬੰਦਾ ਤੀਵੀਂ ਇੱਕ ਦੂਜੇ ਨਾਲ
ਹੂੰ। ਹੂੰ।
ਹਮ ਬਿਸਤਰ ਹੋ ਜਾਣ ਇੱਕ ਵਾਰੀ, ਚਾਹੇ ਤਿੰਨ ਸਾਲ ਉਹਦੀ ਨੈਗੇਟਿਵ ਪੋਜ਼ਿਟਿਵ ਐਨਰਜੀ ਬੰਦੇ ਨਾਲ ਜੁੜੀ ਰਹਿਣੀ ਸਰੀਰ ਨਾਲ। ਇਸ ਕਰਕੇ ਇਹ ਚੀਜ਼ ਕਦੇ ਨਹੀਂ ਹੋਣੀ ਕਰਨੀ ਚਾਹੀਦੀ ਬੰਦੇ ਨੂੰ, ਜ਼ਿੰਦਗੀ ਜਤੀ ਸਤੀ ਰਹਿਣਾ ਚਾਹੀਦਾ।
ਹੂੰ।
ਆਪਣੀ ਪਤਨੀ ਨਾਲ ਮਰਿਆਦਾ 'ਚ ਰਹੋ, ਪਰ ਬਾਹਰ ਨਹੀਂ।
ਹੂੰ।
ਤੇ ਆਪਣੀ ਕੀ ਗੱਲ ਕਰਦੀ, ਸੌਰੀ ਮੈਂ ਗੱਲ ਭੁੱਲ ਜਾਣਾ, ਦੁਬਾਰਾ ਦੱਸਿਓ ਗੱਲ ਕਿੱਥੇ ਚੱਲਦੀ ਸੀ।
ਜੀ। ਆਏ ਆਹੀ ਆਪਣੇ ਦੁਬਾਰਾ ਤੁਹਾਡੀ ਉਹਨਾਂ ਨਾਲ ਗੱਲ ਹੋਈ ਜਾਂ ਨਹੀਂ ਹੋਈ, ਇਹਦੇ ਬਾਰੇ ਗੱਲ ਚੱਲ ਰਹੀ ਸੀ।
ਹਾਂ, ਹੁਣ ਤੁਸੀਂ ਦੇਖੋ ਵੀ ਉਹਨਾਂ ਉਨ
ਤੇ ਨਾਲ ਤੁਸੀਂ ਇਹ ਵੀ ਕਹਿ ਰਹੇ ਸੀ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਕੋਲ ਮੈਂ ਸਰੈਂਡਰ ਕਰ ਦਿੱਤਾ ਸੀਗਾ, ਉਹਨਾਂ ਬਾਰੇ ਪਤਾ ਨਹੀਂ ਕੀਤਾ।
ਸਰੈਂਡਰ ਕਰਤਾ ਸੀ, ਪਤਾ ਨਹੀਂ ਕਰਿਆ। ਹਾਂ, ਤੇ ਹੁਣ ਤੁਸੀਂ ਦੇਖੋ ਵੀ ਉਹਨਾਂ ਨੇ ਮੇਰੇ 'ਚ ਗੱਡੀ ਮਾਰੀ, ਉਹਨਾਂ ਨੇ ਮੈਨੂੰ ਪਾਰਾ ਦੇਤਾ ਉਹਦੀ ਮਾਂ ਨੇ, ਤੇ ਉਹਨਾਂ ਨੇ ਮੇਰੇ ਖੂਨ ਨਾਲ ਮੈਂ ਲਿਬੜਿਆ ਪਿਆ, ਬੂਟ ਭਿੱਜ ਗਏ ਮੇਰੇ, ਇੱਥੋਂ ਖੂਨ ਜਾ ਜਾ ਪਿੱਛੋਂ ਪੈਂਟ ਵਿੱਚ ਦੀ ਜਾ ਜਾ ਕੇ ਬੂਟ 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 ਭਰ ਗਏ ਸੀ ਖੂਨ ਨਾਲ,
ਹੂੰ। ਹੂੰ।
ਔਰ ਜਦ ਅਸੀਂ ਗਏ ਤੇ ਬਹੁਤ ਬੁਰਾ ਹਾਲ ਤਾ ਜੀ।
ਇੰਨਾ ਮੂੰਹ 'ਚ ਨਿਕਲਿਆ ਖੂਨ। ਇੱਕ ਵਾਰ ਨਹੀਂ, ਇੱਕ ਵਾਰ ਨਹੀਂ, ਮਤਲਬ ਕਿ ਕਿੱਡੀ ਕਮੀਨਗੀ ਵਾਲੀ ਸੋਚ ਹੋਊਗੀ, ਸੋਚ ਕੇ ਦੇਖੋ।